ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੱਤੀ ਲੋ ਚੱਲ ਰਹੀ ਹੈ ਬਾਹਰ। ਬੂਟ ਧੋਏ ਸੀਗੇ ਉਦੋਂ ਦੇ, ਸੁੱਕ ਗਏ। ਤੇ ਇੱਧਰ ਸਰਦਾਰ ਜੀ ਹੋ ਗਏ ਤਿਆਰ ਤੇ ਅਸੀਂ ਤਿਆਰ ਹੋ ਕੇ ਚੱਲੇ ਘੁੰਮਣ, ਮੈਂ, ਮੰਮੀ, ਸਰਦਾਰ ਜੀ। ਤੇ ਉਦੋਂ ਨੂੰ ਲਾਵਾਂਗੇ ਟਿਊਸ਼ਨ ਤਾਂ। ਲਓ ਜੀ ਚਾਬੀ, ਤੁਸੀਂ ਕਿਹਾ ਤਾਂ ਮੇਰੇ ਕੋਲ ਹੈ ਚਾਬੀ, ਮੈਂ ਤਾਂ ਅੰਦਰ ਚਿੰਤਾ ਲਾਇਆ ਹੀ ਆਪੇ ਤਾਂ ਕਹਦੇ ਚਾਬੀ ਮੇਰੇ ਕੋਲ ਹੈ। ਲੋ ਜੀ ਬੂਟ ਰੱਖੇ ਉਦੋਂ ਦੇ ਅੰਦਰ। ਪਹਿਲਾਂ ਆਪਾਂ ਹਨੇਰਾ ਹੋ ਗਿਆ ਅੰਦਰ ਕਿਉਂਕਿ ਆਪਾਂ ਨੇ ਲਾਈਟਾਂ ਲੂਟਾਂ ਸਾਰੀਆਂ ਆਫ ਕਰਤੀਆਂ। ਮੈਨੂੰ ਕਹਿੰਦਾ ਚਾਬੀ ਮੇਰੇ ਕੋਲ ਹੈ, ਮੈਂ ਚੱਕ ਕੇ ਆਪਣਾ ਚਲੀ ਗਈ ਸਮਾਨ ਬਾਹਰ। ਹੁਣ ਕਹਿੰਦਾ ਚਾਬੀ ਲਿਆ। ਆਪੇ ਨਹੀਂ ਕਿਹਾ ਵੀ ਚਾਬੀ ਮੇਰੇ ਕੋਲ ਹੈ? ਹਾਂਜੀ ਕਿਹਾ ਤਾਂ ਜੀ। ਫਿਰ ਮੈਂ ਚਾਬੀ ਕੱਢ ਨਾ ਲੈ ਕੇ ਜਾਂਦੇ। ਚਲੋ ਆਪੇ ਹੋ ਜਾਣੀ ਠੰਡੀ। ਆ ਫੇਰ ਖੜਕਾ ਜਿਹਾ ਕਰ ਰਹੀ ਹੈ, ਬਹੁਤ ਕਰ ਰਹੀ ਹੈ ਹੁਣ ਤਾਂ ਖੜਕਾ। ਉਹ ਪਵਾ ਦੋ ਹੁਣੇ ਉਸਕੇ ਵਿੱਚ। ਹਾਂ ਹੱਲ ਰਹੀ ਹੈ ਬਹੁਤ ਜ਼ਿਆਦਾ। ਪਵਾ ਦੋ, ਜਿਹੜੇ ਦੋ ਨਟ ਲੱਗਣੇ ਲਵਾ ਦੋ, ਨਹੀਂ ਆ ਨਵਾਂ ਕੰਮ ਛਿੜ ਜਾਣਾ ਹੁਣ ਕੋਈ। ਹੋ ਗਈ ਸੈੱਟ, ਫਿਰ ਵੀ ਤਾਂ ਕੰਮ ਵਧੂਗਾ। ਨਾ ਨਾ ਹੱਥ ਨਾ ਲਾਇਓ, ਆ ਨਵਾਂ ਕੰਮ ਛਿੜ ਜਾਣਾ ਹੁਣ। ਹੋ ਗਈ ਠੀਕ, ਪਹਿਲਾਂ ਤਾਂ ਬਹੁਤ ਹੱਲ ਰਹੀ ਸੀ। ਅਤੇ ਫੁੱਲ ਬੂਟਿਆਂ ਨੂੰ ਵੀ ਪਾਣੀ ਨਹੀਂ ਮੈਂ ਦਿਆ ਹੈਗਾ, ਟੂਟੀ ਘੱਟ ਆ ਰਹੀ ਸੀਗੀ ਫਿਰ ਮੈਂ ਚਲਾਇਆ ਹੀ ਨਹੀਂ ਹੈਗਾ। ਬਸ ਟੈਂਕੀ ਟੈਂਕੀ ਮਸਾਂ ਭਰੀ ਹੈ। ਮੈਂ ਸੋਚਦੀ ਹਾਂ ਵਿਹੜੇ ਦੀ ਸਫਾਈ ਕਰ ਲਈਏ ਇੱਕ ਦਿਨ ਹਨਾ, ਪਰ ਫਿਰ ਤੂੜੀ ਨੂੰ ਦੇਖ ਕੇ ਲੱਗਦਾ ਵੀ ਸਫਾਈ ਹਜੇ ਨਾ ਹੀ ਕਰੀ ਤਾਂ ਵਧੀਆ, ਕਿਉਂਕਿ ਫਿਰ ਤੂੜੀ ਹਵਾ ਚੱਲਦੀ ਹੈ ਬਹੁਤ ਜ਼ਿਆਦਾ ਨਾ।
ਜੱਸੀ ਨੂੰ ਪੁੱਛਣਾ ਮੋਟਰ ਕਿੰਨੀ ਦੀ।
ਏਜੰਸੀ ਮੈਂ ਜਤਿੰਦਰ ਨੂੰ ਭੇਜ ਦੂੰਗੇ,
ਨੰਬਰ ਨਹੀਂ ਕਿਸੇ
ਨੰਬਰ ਉਹਨੇ ਦਿਆ ਤਾਂ ਉਹ ਜਿਹੜਾ ਉਹ ਇੱਥੇ ਵਾਲਾ ਕਿਆ ਨਾਮ ਹੈ ਉਸਕਾ ਨਾ, ਉਸਕਾ ਨੰਬਰ ਹੈਗਾ ਜਿਹੜਾ ਹਾਂ ਸਰਵਿਸ ਵਾਲੇ ਦੱਸ ਦੂੰਗੇ।
ਜਿਹੜਾ ਸਰਵਿਸ ਵਾਲਾ ਉਹ ਦੱਸਣਗੇ।
ਚਲੋ ਮੋੜੋ। ਆ ਪਤਾ ਨਹੀਂ ਕਿ ਵਿੱਚ ਕਿਆ ਚੇੜ ਜਿਹਾ ਲੱਗਿਆ ਹੋਇਆ ਸ਼ੀਸ਼ੇ ਕੇ।
ਗੱਡੀ ਵਿੱਚ ਤੇਲ ਖਤਮ ਹੋਣੇ ਵਾਲਾ ਹੈ।
ਮੈਂ ਵੀ ਪਾਉਣਾ ਨਹੀਂ ਹੈ।
ਨਾ ਪਵਾਓ ਤੇਲ, ਕਾਹਨੂੰ ਪਵਾਉਣਾ ਹੈ? ਰਸਤੇ ਮੈਂ ਖੜ ਕੇ ਆਪਾਂ ਧੱਕਾ ਲਾਉਣ ਲੱਗ ਜੂੰਗੇ, ਠੀਕ ਨੀ?
ਹੂੰ।
ਠੀਕ ਹੈ, ਲਾ ਦੂੰਗੇ। ਮੈਂ ਕਰੂੰਗੀ, ਮੈਂ ਗੱਡੀ ਮੈਂ ਬੈਠ ਜੂੰਗੀ, ਮੈਂ ਚਲਾਉਣ ਲੱਗ ਜੂੰਗੀ ਗੱਡੀ, ਪਿੱਛੇ ਧੱਕਾ ਲਾਉਣ ਲੱਗ ਜੀ, ਠੀਕ ਹੈ?
ਹੂੰ।
ਤੇਲ ਘੱਟ ਹੈ।
ਹੂੰ।
ਹੈਂ?
ਹੂੰ।
ਹੋ ਗਈ ਠੰਡੀ।
ਉਹ ਆਏ ਤਾਂ ਅਮਨ ਛੱਡਦੀ ਨਹੀਂ।
ਹਾਂ, ਅਮਨ ਨਾਲੀ ਲਾ ਕੇ ਤੇਲ ਪੀ ਜਾ ਇੱਕ ਸਾਈਡ ਨੂੰ। ਅਮਨ ਤੇਲ ਹੀ ਨਹੀਂ ਛੱਡਦੀ ਹੈ ਭਾਈ, ਕਿਆ ਕਰੀਏ ਭਾਈ ਦੱਸੋ। ਹੈ ਇਹੋ ਜੀ ਬਹੂ ਮਿਲੀ ਵੇ ਮੇਰੇ ਘਰ ਵਾਲੀ ਨੂੰ ਜਿਹੜੀ ਅਹ, ਪੈਟਰੋਲ ਪੀ ਜਾਂਦੀ ਹੈ। ਹੁਣ ਹੋਈ ਮਾੜੀ ਠੰਡੀ ਜੀ।
ਦੂਜੀ ਹੋਰ ਲਾ।
ਲਓ ਜੀ, ਹੁਣ ਆਪਾਂ ਨੂੰ ਇੱਕ ਗੱਡੀ ਹੋਰ ਮਿਲਣ ਵਾਲੀ ਹੈ, ਤੁਸੀਂ ਵਧਾਈਆਂ ਦੇਣ ਨੂੰ ਤਿਆਰ ਰਹੋ ਬਸ, ਠੀਕ ਹੈ। ਹਵਾ ਚੱਲ ਰਹੀ ਹੈ। ਰਾਤ ਤਾਂ ਮੇਰੇ ਊਧਮ ਨੇ ਅੱਧੀ ਰਾਤ ਨੂੰ ਔਲੇ ਪਾਤੇ ਸੀਗੇ। ਪਤਾ ਕੀ ਹੋਇਆ ਰਾਤ ਨਾ, ਸਾਡੇ ਏਸੀ ਸਵੇਰੇ ਸਵੇਰੇ ਕਿਤੇ ਨਾ ਖੜਖੜ ਜੀ ਲੱਗ ਗਿਆ ਕਰਨ। ਮੇਰੀ ਖੁੱਲੀ ਅੱਖ, ਮੈਂ ਕਿਹਾ ਊਧਮ ਆ ਗਿਆ ਹੋ ਰਿਹਾ, ਊਧਮ ਵੀ ਉੱਠ ਗਿਆ। ਊਧਮ ਕਹਿੰਦਾ ਮੰਮਾ ਔਲੇ ਪੈ ਰਹੇ। ਮੈਂ ਏਸੀ ਤਾਂ ਹੀ ਬੰਦ ਕਰ ਦਿਆ। ਮੈਂ ਸਵੇਰੇ ਉੱਠ ਕੇ ਸੋਚ ਰਹੀ, ਇੱਕ ਤਾਂ ਮੈਂ ਕਿਹਾ ਚੱਲ ਆਪਾਂ ਲੇਟ ਉੱਠੂਗੇ ਹਨਾ ਅੱਜ, ਕਿਉਂਕਿ ਮੈਂ ਕਿਹਾ ਚੱਲ ਔਲੇ ਪੈ ਗਏ। ਸਵੇਰੇ ਜਦ ਮੈਂ ਉੱਠੀ, ਮੈਂ ਬਾਹਰ ਨਿਕਲੀ ਵੀ ਚੱਲ ਮੌਸਮ ਠੰਡਾ ਹੋਇਆ ਹੋਇਆ ਅੱਜ ਤਾਂ, ਦੇਖਿਆ ਬਾਹਰ ਨਾ ਕੋਈ ਔਲਾ, ਨਾ ਕੋਈ ਮੀਂਹ ਕਣੀ, ਨਾ ਕੁਛ ਹਨਾ। ਮੈਂ ਆ ਕੇ ਉਦੋਂ ਨੂੰ ਪੁੱਛਿਆ, ਮੈਂ ਕਿਹਾ ਉਦੋਂ ਔਲੇ ਕਿੱਥੇ ਬੈਠਦੇ ਰਾਤ? ਪਤਾ ਕੀ ਕਹਿੰਦਾ, ਕਹਿ ਰਿਹਾ ਏਸੀ ਨਾ ਉਹ ਹੋ ਗਿਆ ਦਾ, ਏਸੀ ਖੜਖੜ ਦੀ ਆਵਾਜ਼ ਲੱਗ ਰਿਹਾ ਕਰਾ ਕਰਨ। ਕਹਿ ਰਿਹਾ ਮੈਂ ਕਿਹਾ ਜੇ ਮੈਂ ਦੱਸ ਤੇ ਆ ਵੀ ਏਸੀ ਖੜਖੜ ਕਰ ਰਿਹਾ, ਕਹਿ ਰਿਹਾ ਮੈਨੂੰ ਗਾਲਾਂ ਮਿਲਣੀਆਂ ਵੀ ਤੂੰ ਸਾਰਾ ਦਿਨ ਏਸੀ ਦੱਬ ਕੇ ਰੱਖਾਂ। ਕਹਿ ਰਿਹਾ ਮੈਂ ਔਲਿਓ ਪਵਾ ਤੇ ਚੱਕ ਕੇ। ਐ ਜਦੋਂ ਉਦੋਂ ਮੈਂ ਬਹੁਤ ਕੰਮ ਖਰਾਬ ਕਰਦਾ ਹੈ। ਮੇਰਾ ਪੁੱਤ ਮੈਨੂੰ ਸੂਟ ਦਵਾਣੇ ਦੇ ਉੱਚ ਹੈ, ਕਹਿੰਦਾ ਮੈਂ ਸੂਟ ਦਵਾਉਂਗਾ ਮੰਮਾ ਤੈਨੂੰ ਹੁਣ। ਕਹਿੰਦਾ ਲਈ ਬਸ ਸਸਤਾ ਜਿਹਾ ਛੇ ਸੌ ਤੱਕ ਦਾ ਸੂਟ ਲੈ ਲਈ। ਮੈਂ ਕਿਹਾ ਠੀਕ ਹੈ, ਮੈਂ ਛੇ ਸੌ ਤੱਕ ਦਾ ਸੂਟ ਲਵਾਂਗੀ, ਤੂੰ ਮੈਨੂੰ ਸੂਟ ਦਵਾਈ। ਅੱਗੋਂ ਤੇ ਪਾਪਾ ਨੇ ਵੀ ਡਿਮਾਂਡ ਪਾਤੀ। ਕਿਆ ਡਿਮਾਂਡ ਪਾਈ ਤੀ? ਦੋ ਦੋ ਹਜ਼ਾਰ ਕੇ ਬੂਟ।
ਉਦੋਂ ਨੂੰ ਪੁੱਛ ਲਿਆ।
ਉਦੋਂ ਕਹਿ ਰਿਹਾ ਫਿਰ ਤੇ ਸਾਰੇ ਪੈਸੇ ਐਂ ਲੱਗ ਜੂਗੇ।
ਇਹ ਪਹਿਲਾਂ ਹੁੰਦੀ।
ਸੜਕ ਬਣਾ ਰਹੇ ਆ।
ਲੋ ਜੀ, ਮਸਾਂ ਸੁਭਾਗਾ ਦੀ ਨਾਂ ਨਾਲ ਆਏ। ਮੈਨੂੰ ਲੱਗਦਾ ਆ ਗਿਆ।
ਓਹੋ।
ਉਹ ਇੱਧਰ ਤਾਂ ਲੁੱਕ ਪੈ ਰਹੀ ਹੈ। ਭਾਗਾਂ ਵਾਲਾ ਦਿਨ ਆ ਗਿਆ ਜੀ। ਆਪਣੀ ਇਹ ਸੜਕ ਬਣਨੀ ਸ਼ੁਰੂ ਹੋ ਗਈ। ਲੱਡੂ ਵੰਡੋ।
ਚੌੜੀ ਬਣਾ, ਮੈਂ ਇੱਧਰ ਪਰਾਂ ਚੌੜੀ ਬਣਾਈ ਹੋਈ ਹੈ ਨੀ।
ਉਹ ਦੁਕਾਨ ਤੇ ਆ ਰਹੀ ਲੁੱਕ ਤਾਂ।
ਹਾਂ, ਹਜੇ ਤਾਂ ਦੂਸਰੀ ਲੁੱਕ ਪਾ ਰਹੇ ਹੈ, ਛਿੱਟਾ ਜਿਹਾ ਗੇਰ ਰਹੇ ਹੈ।
ਜੀਰਾ ਆ। ਗੱਡੀ ਪਿੱਛੇ ਨੂੰ ਤਾਂ ਨਹੀਂ ਜਾਣੀ ਪਿੰਡ ਵੱਲ?
ਜੀਰਾ ਜਿਹਾ। ਨਾ, ਉਹ ਗਾਹਾਂ ਉੱਥੀ ਤਾਂ ਹੈ ਉਹ ਟਰੈਕਟਰ, ਇੱਧਰ ਨੂੰ ਜਾਊਗੀ ਹੁਣ।
ਉਰੇ ਨੂੰ ਤਾਂ ਲੰਘ ਜੇਗੀ ਗੱਡੀ ਜੇ ਆਪਾਂ ਅੰਦਰ ਨੂੰ ਮੁੜੇ।
ਨਹੀਂ ਲੰਘਣੀ, ਉਹ ਉੱਥੀ ਤਾਂ ਹੈ। ਦੇਖੀ ਅੱਗੇ ਬਚਾ।
ਇਹ ਸੜਕ ਤੇ ਵੀ ਕੱਲ ਪਾਣੀ ਸਿੱਟੇ ਸੀਗਾ। ਰਹੂਗੀ ਪਤਾ ਨਹੀਂ ਵਿਚਾਰੀ ਕਿੰਨੇ ਕੁ ਦਿਨ ਬਣੀ ਹੋਈ। ਚਲੋ ਬਣੂਗੀ ਤਾਂ ਸਹੀ। ਮਸਾ ਮਸਾ ਭਾਗਾਂ ਵਾਲਾ ਦਿਨ ਚੜਿਆ ਹੈ, ਚਮਾਰੂ ਦੀਆਂ ਸੜਕਾਂ ਬਣਨੀਆਂ ਸ਼ੁਰੂ ਹੋ ਗਈਆਂ।
ਵੋਟਾਂ ਮੰਗਣ ਨਹੀਂ ਆਉਣਾ ਹੁਣ, ਵੜਨ ਦਾ ਬੰਦੇ ਨਹੀਂ ਆ।
ਸਹੀ ਗੱਲ ਹੈ। ਵੈਸੇ ਇਹ ਵੀ ਗੱਲ ਸੱਚੀ ਹੈ, ਜਦ ਵੋਟਾਂ ਆਉਣੀਆਂ ਹੁੰਦੀਆਂ ਨਾ, ਪਹਿਲਾਂ ਪੂਰੇ ਪੰਜ ਸਾਲਾਂ 'ਚ ਨਾ ਕੋਈ ਕੁਝ ਨਹੀਂ ਕਰਦਾ ਹੈਗਾ। ਜਦ ਵੋਟਾਂ ਦਾ ਟਾਈਮ ਆ ਜਾਂਦਾ ਫਿਰ ਤਾਂ ਜੋ ਮਰਜ਼ੀ ਕਰਾ ਲਓ। ਹੁਣ ਕਹਿ ਦੇਣਾ ਅਸੀਂ ਤੁਹਾਡੀ ਸੜਕ ਬਣਾਤੀ, ਸਾਨੂੰ ਵੋਟਾਂ ਪਾ ਦਿਓ। ਦੇਖਿਓ,
ਮੈਨੂੰ ਵੀ ਤੂੰ ਆ ਕੁਛ
ਮੈਨੂੰ ਸੂਟ ਦਵਾਣਾ ਅੱਜ ਮੇਰੇ ਪੁੱਤ ਨੇ, ਗੁਗਲੇ ਮੁਗਲੇ ਨੇ।
ਮਾੜਾ ਚਮਚਾ।
ਹੈ
ਮੰਮੀ ਕੁਝ ਖਾਣਾ ਲੈਣਾ, ਫਰੂਟ ਫਰਾਟ
ਹਾਂ ਲੈ ਦੀ ਉਹ ਦਾਦੀ ਨਹੀਂ ਦੇ ਨਾ ਕਰ।
ਪਹਿਲਾਂ ਪੈਨ ਲੈਣੇ ਆ। ਜਾ ਰਹੇ ਆਪਾਂ ਕਿਤੇ ਰਿਸ਼ਤੇਦਾਰੀ ਮੇਂ ਜਾ ਰਹੇ ਹਾਂ ਨਾ, ਫਤਿਹਗੜ੍ਹ ਸਾਹਿਬ ਨਹੀਂ ਜਾ ਰਹੇ ਹੈ। ਪੈਨ ਵੀ ਦਵਾ ਦੂੰਗੀ ਤੈਨੂੰ। ਪਾਪਾ ਕਹਿੰਦੇ ਮੈਂ ਬੂਟ ਲੈਣੇ ਆ।
ਪਤਾ ਨਹੀਂ।
ਹੈ ਦੋ ਹਜ਼ਾਰ ਵਾਲੇ, ਉਹ ਵੀ ਉਦੋਂ ਵੀ ਦਵਾਊਗਾ। ਹੈ ਮੈਨੂੰ ਸੂਟ ਦਵਾਣਾ ਹੈ ਉਦੋਂ ਨੇ। ਹੈ ਓਏ, ਬੋਲਦਾ ਨਹੀਂ ਹੁਣ।
ਪੈਨ ਲੈਣੇ ਆ।
ਪੈਨ ਲੈਣੇ ਆ ਮੈਂ।
ਪੰਜ ਮਿੰਟ ਵਾਲੇ ਕਾ
ਪਹਿਲਾਂ ਜਾਏ ਆ ਮੈਂ, ਆਂਦੇ ਵੀ ਲੈ ਲੂੰਗੇ।
ਅੰਦਰ ਵੀ ਪਰਾਂ ਲੰਘ ਜਾਏਗੀ ਥੋੜੀਆਂ ਨੂੰ।
ਕਿੱਧਰ ਨੂੰ? ਅੱਛਾ ਚੱਲ ਫਿਰ ਲੈ ਲੈ, ਪਹਿਲਾਂ ਪੈਨ ਲੈ ਲਈਏ। ਚਲੋ ਦਵਾਓ ਉਧਰ ਪੈਨ। ਬਰੇਟ ਪਾ ਕੇ ਤੇਰਾ ਸੂਟ ਮੁੰਡਿਆ, ਖੱਬੇ ਪਾਸੇ ਬੈਠੂ ਤੇਰੀ ਰੂਪੀ ਕੋਲ ਚ।
ਉਧਰ ਮੰਮੀ ਇੱਕ ਕਿੱਲਾ ਖਰੀਦ ਲਿਆ ਮੈਂ ਉੱਥੇ ਘਰ ਵਾਲੀ ਗਣੀ ਗੰਨਾ ਬਹੁਤ ਬਹੁਤ ਉੱਧਰ।
ਫਿਰ ਸ਼ੱਕਰ ਬਣਾ ਬਣਾ ਕੇ ਵੇਚੀ ਆ।
ਉਹ ਵੀ ਜਾਣਾ ਧਰਤੀ ਖਰੀਦ ਲਈ।
ਹਾਂ। ਆਪਣੇ ਉਰੇ ਧਰਤੀ ਮਗੰਨਾ ਨਹੀਂ ਹੁੰਦਾ।
ਉਦਮ ਕਿਹੜੀ ਦੁਕਾਨ 'ਤੇ ਜਾਣਾ ਸੂਟਾਂ ਵਾਲੀ ਵਾ? ਹੈ ਦਵਾਉਂਗਾ ਨਾ, ਉਦਮ ਨੇ ਜਾਣਾ ਤੇ ਜਿੱਥੇ ਉਦਮ ਜਾਊਗਾ ਉੱਥੇ ਦੇ
ਕਨੋਰੀਆ ਕਨੋਰੀਏ ਦਾ ਜਿਹੜਾ ਸਭ ਤੋਂ ਮਹਿੰਗਾ।
ਉਦਮ ਕਿਹੜੇ ਵੇ ਜਾਣਾ, ਸਭ ਤੋਂ ਮਹਿੰਗੇ ਵਾ ਕਿ ਸਭ ਤੋਂ ਸਸਤੇ ਵਾ?
ਉਹ ਮਹਿੰਗੇ ਪੇ ਜਹਾ ਆਇਓ, ਅੱਗੇ ਤੇਰੀ ਮਰਜ਼ੀ ਹੈ।
ਹੈ ਉਦਮ, ਕਿੰਨੇ ਵਾਲਾ ਸੂਟ ਲਵਾਂ ਮੈਂ? ਦੱਸ ਦੇ।
ਛੇ ਹਜ਼ਾਰ।
ਹੈਗਾ ਛੇ ਹਜ਼ਾਰ ਨਾ, ਜਿੰਨੇ ਕਾ ਮੇਰਾ ਪੁੱਤ ਦਵਾਊਗਾ ਉਨੇ ਕਾ ਲਵਾਂਗੀ ਮੈਂ ਤਾਂ। ਮਹਿੰਗਾ ਨਹੀਂ ਲੈਣਾ ਹੈਗਾ ਹਮੇ।
ਇੱਕ ਆ ਸੂਟ ਕਰ ਕੈਂਸਲ, ਮੈਨੂੰ ਦਵਾ ਪੈਂਟ ਸ਼ਰਟ, ਇਹਨੇ ਦਸ ਸੂਟ ਦਵਾ ਦੇ ਮੈਂ।
ਚਲ ਗਿਆਰਾਂ ਹੋ ਜਾਏ ਸਾਜਨ।
ਹਾਂ, ਸ਼ਗਨ ਹੋ ਜਾਏਗਾ, ਗਿਆਰਾਂ ਹੋ ਜਾਏਗੇ। ਮੇਰਾ ਪੁੱਤ ਨਾ ਨਹੀਂ ਕਰਦਾ ਮੈਨੂੰ। ਕਰ ਗੱਲ ਹੁਣ।
ਇੱਕ ਚਮਚਾ ਕੀ ਬਣਾ ਦੂੰ
ਬੋਲ ਹੁਣ। ਸਬਜ਼ੀ ਮੰਡੀ ਆ ਗਈ ਤੇ ਸਬਜ਼ੀ ਵੀ ਲੈ ਲੈਂਦੇ ਹੁਣ।
ਉਦੋਂ ਮੈਨੂੰ ਗੱਲ ਲੈ ਆਏਗਾ।
ਲੈ ਰੋਕ ਗੱਡੀ ਉਰੇ, ਸਬਜ਼ੀ ਵੀ ਲੈ ਆਈਏ, ਫਿਰ ਪਰਾਂ ਨੂੰ ਲੰਘਣਾ ਜੇ।
ਬਸ ਹੁਣ ਨਹੀਂ ਰੁਕਦੇ, ਟਾਈਮ ਨਹੀਂ ਲੱਗਦਾ ਤੁਹਾਨੂੰ ਇੱਥੇ ਬਹੁਤ ਟਾਈਮ ਲੱਗਦਾ।
ਕਿਉਂ? ਫਿਰ ਉਹਨੂੰ ਕੁਝ ਫਰੂਟ ਵੀ ਲੈਣਾ ਹੈ ਕੱਲ ਸਕੂਲ, ਕਿਆ ਲੈ ਕੇ ਜਾਊਗਾ ਉਹ?
ਕੁਛ ਨਹੀਂ ਲਿਆ।
ਉਦਮ ਅੱਜ ਉਹ ਭਾਗਾਂ ਵਾਲਾ ਦਿਨ ਚੜ ਗਿਆ, ਪਤਾ ਕਿਹੜਾ? ਆਪਣੇ ਚਮਾਰੂ ਪਿੰਡ ਦੀ ਸੜਕ ਬਣ ਰਹੀ ਹੈ, ਲੱਗੀ ਲੁੱਕ ਪੈਣ।
ਹੂੰ।
ਹਾਂ, ਹਮੇ ਉੱਪਰ ਨੂੰ ਘੁੰਮ ਕੇ ਆਏ ਪਿੰਡ ਕੀ।
ਅਮਨ ਛੇਤੀ ਆਈ।
ਉਹ ਵੋਟਾਂ ਕਰਕੇ ਬਣ ਰਹੀਆਂ, ਉਹ ਕਿੱਥੇ ਗਈਆਂ?
ਸਹੀ ਗੱਲ ਹੈ, ਉਹ ਤੁਹਾਨੂੰ ਵੀ ਪਤਾ ਹੈ ਵੀ ਵੋਟਾਂ ਕਰਕੇ ਬਣ ਰਹੀ ਹੈ।
ਪਹਿਲਾਂ ਵੋਟਾਂ ਨੇ ਪਟਾ ਦੀ, ਹੁਣ ਵੋਟਾਂ ਬਣਾ ਰਹੀਆਂ।
ਦੇਖੋ ਜੀ, ਬੱਚਾ ਬੱਚੇ ਨੂੰ ਪਤਾ ਹੈ, ਕਹਿਣੇ ਕੀ ਲੋੜ ਨਹੀਂ ਹੈਗੀ।
ਬੁੱਟ
ਅੱਜ ਸੰਡੇ ਸੇਲ ਵੀ ਲੱਗੀ ਹੋਈ ਹੈ।
ਬੁੱਟ
ਅੱਗੇ ਨੂੰ ਚੱਲ, ਅੱਗੇ ਨੂੰ। ਸਤਿ ਸ਼੍ਰੀ ਅਕਾਲ ਕਰਿਆ ਕਰ ਅੰਕਲ ਨੂੰ ਪਹਿਲਾਂ।
ਪਾਇਲਟ ਦੀ ਉਹ ਬੋਟਲ ਵਾਲੀ ਕਿ ਉਹ ਕਾਟਰੀਜ ਆ?
ਪੈਨ ਵੀ ਦੱਸ ਦੇ ਕਿਹੜੇ ਕਿਹੜੇ ਲੈਣੇ ਆ।
ਪਹਿਲਾਂ ਤਾਂ ਮੈਂ ਕਾਹਤੋਂ ਲਊਂਗਾ?
ਚੱਲ ਫਿਰ ਉਧਰ।
ਪੂਰੀ ਤਾਂ ਪਈ ਸਾਰੀ।
ਅੱਜ ਫਿਰ ਬਣੀ ਉਹ ਯਾਰ ਤੇਰੀ ਕਿਤੇ ਜਾਂਦੀ ਪਾਇਲਟ।
ਲੋ ਜੀ, ਪੈਨ ਲਿਆਇਆ ਉਦਮ।
ਪਸੰਦ ਨਹੀਂ ਆ ਰਿਹਾ ਤੈਨੂੰ।
ਕਿਆ ਗੇਰਤੇ ਆ?
ਉਹ ਗਿਰ ਗਿਆ, ਉਹ ਕਰੀ ਵਾਲਾ ਆਹ ਲੈ ਲਓ।
ਚੱਲ ਕੋਈ ਨਹੀਂ, ਖਿਡੌਣਾ ਜਾਏ ਹੈ।
ਕਿੰਨੇ ਕਿ- ਕਿੰਨੇ ਵਾਲਾ ਤੈਨੂੰ ਲਿਆ
ਦਸ ਦਸ ਵੀਹ ਵੀਹ।
ਦੇਖਾਂ।
ਦੇ ਦੇ।
ਚਲੋ ਦੁਕਾਨ। ਲੋ ਜੀ, ਆਪਾਂ ਮੇਰੇ ਨਾਨਕਿਆਂ ਦੇ ਪਿੰਡ ਚ ਨੂੰ ਲੰਘ ਕੇ ਆਏ, ਭੋਗਲਾਂ ਚ ਨੂੰ। ਆ ਹੈਗਾ ਭੋਗਲਾਂ ਦਾ ਸਕੂਲ। ਅੱਗੇ ਆਊਗੀ ਖਾਨਪੁਰ। ਆ ਖਾਨਪੁਰ ਬੜਿੰਗ ਕੋ ਕਿਆ ਕੁਛ ਹੈਗਾ ਹੈ। ਕਿੰਨੇ ਮੋਟਰਸਾਈਕਲ ਮੋਟਰਸਾਈਕਲ ਖੜੇ ਆ।
ਸਕੂਲ ਹੈ।
ਸਕੂਲ ਤਾਂ ਹੈ ਕੁਛ ਅੰਦਰ ਕੋਈ ਉਹ ਹੋਣੀ ਆ।
ਉਰੇ ਤੇ ਬੰਦ ਕਰੇਗਾ, ਉੱਥੇ ਵੀ ਨਾ ਬੰਦ ਕਰੇਗਾ।
ਠੀਕ ਹੈ, ਠੀਕ ਹੈ, ਹੁਣ ਸਿੱਖ ਗਈ। ਬਠੋਣੀਆਂ ਕਾਮੀ ਕਲਾਂ।
ਪਠਾਨੀਆਂ ਕਾਮੀ ਕਲਾਂ।
ਕਾਮੀ ਉਰੇ ਨੂੰ ਵੀ ਆ ਜਾ ਹੈ ਕਾ ਹੋਰ ਕੰਮ ਹੀ ਹੈ।
ਖੋਲ ਕੇ ਪੜ।
ਜਿੰਦਰ ਲਾ ਦੇ, ਚਾਬੀ ਕੱਢੀ ਨੇ।
ਚੋਰ ਕਹਿੰਦਾ ਮੈਂ ਆਪ ਲਾ ਦਵਾਂ ਜਿੰਦਾ ਤਾਂ ਜੇ ਨਹੀਂ ਲਾਇਆ। ਲੋ ਜੀ, ਅਸੀਂ ਆ ਗਏ ਘਰੇ। ਘਰੇ ਸਾਡੇ ਕੋਈ ਨਹੀਂ ਦਿਖ ਰਿਹਾ ਹੈਗਾ ਨਾ, ਪਾਪਾ ਜੀ ਹੈ, ਸਿਰਫ ਇੱਕ ਜੈਰੀ ਜੈਰੀ ਦਿਖ ਰਿਹਾ। ਉਹ ਟਰੈਕਟਰ ਕਿਤਨਾ ਟੇਢਾ ਜਿਹਾ ਹੋਇਆ ਪਿਆ ਨਾ, ਡੂੰਘੇ ਮਾਏ।
ਉਹ ਗੁੰਡੀ ਉਹ ਖੜਾ ਰੋਡ 'ਤੇ ਖੜਾ ਹੈ, ਧੱਕਾ ਸਟਾਰਟ ਹੈ। ਹੁਣ ਸਮਝ ਗਿਆ।
ਦੱਸਣਾ ਲੱਗ ਰਿਹਾ ਟਾਇਰ ਕੱਢੇ।
ਹਾਂ, ਐਹੀ ਲੱਗ ਰਿਹਾ ਦੇਖਣ ਨੂੰ ਟਾਇਰ ਕੱਢੇ ਵੇ।
ਡਾਕਟਰ ਕਾ ਮਿਸ ਕਾਲ ਆਈ ਵੀ,
ਆ ਇਹ ਅਸਲੀ ਘਰ ਕਾ ਰਖਵਾਲਾ ਬਾਈ।
ਡਾਕਟਰ ਦੀ ਮਿਸ ਕਾਲ ਆਈ ਵੀ।
ਭੌਂਕਿਆ ਤਾਂ ਹੈ ਨਹੀਂ।
ਲੋ ਜੀ, ਅਸੀਂ ਰਿਸ਼ਤੇਦਾਰੀ ਚ ਘੁੰਮੇ, ਪਰ ਉੱਥੇ ਆਪਾਂ ਨੇ ਵੀਡੀਓ ਸ਼ੂਟ ਨਹੀਂ ਕਰੀ ਹੈਗੀ। ਆਪਾਂ ਪਹੁੰਚ ਗਏ ਘਰੇ, ਠੀਕ ਹੈ। ਹਵਾ ਚੱਲ ਰਹੀ ਹੈ।
ਇਹ ਰਿਸ਼ਤੇਦਾਰਾਂ ਦੀ ਵੀਡੀਓ ਸ਼ੂਟ ਕਰਨੀ ਬੰਦ।
ਅਸੀਂ ਕਰੀ ਨਹੀਂ ਹੈਗੀ। ਫਿਰ ਅਹ, ਸਾਨੂੰ ਕਈ ਸਬਸਕ੍ਰਾਈਬਰ ਮਿਲੇ, ਕਹਿੰਦੇ ਅਸੀਂ ਤੁਹਾਡੇ ਸਾਰੇ ਰਿਸ਼ਤੇਦਾਰਾਂ ਨੂੰ ਜਾਣਦੇ ਹਾਂ। ਹੁਣ ਅਸੀਂ ਅੱਧੇ ਵੀ ਅੱਧੇ ਰਿਸ਼ਤੇਦਾਰਾਂ ਦੀ ਵੀਡੀਓ ਬਣਾਉਣੀ ਬੰਦ ਕਰ ਦੇਣੀ ਹੈ, ਫਿਰ ਪਤਾ ਨਹੀਂ ਲੱਗੂਗਾ ਵੀ ਤੁਸੀਂ ਸਾਡੇ ਸਾਰੇ ਰਿਸ਼ਤੇਦਾਰਾਂ ਨੂੰ ਜਾਣਦੇ ਹੋ।
ਪਾਪਾ ਓਏ,
ਦੇਖੀ ਆ ਉਰੇ ਦਾੰਤ ਖੜਾ ਕਰਕੇ।
ਓਏ, ਤੇਰਾ ਬਾਪ ਕਿੱਥੇ ਗਿਆ?
ਹਾਏ, ਉਰੇ ਕਿਸੇ ਨੇ ਕਰਿਆ ਗੂੰਜਾ।
ਕਿੱਥੇ?
ਹਨਾ, ਉਹ ਇਸਨੇ ਕਰਿਆ।
ਪਿੱਛੇ ਹੈ ਪਾਪਾ ਤਾਂ।
ਉਹ ਬਾਹਰ ਆ ਜਾ।
ਅਬੇ ਪਿੱਛੇ ਤੱਕ ਜਾਇਆ ਹੈ।
ਯਾਰ ਦੇਖੀ, ਉਹ ਵੀ ਪੱਕਾ ਪਿੱਛੇ ਬੈਠਿਆ ਹੋਣਾ, ਉੱਥੀ ਕੋਲੇ ਬੈਠਿਆ। ਦੇਖਿਆ, ਕਹਿ ਤੈਨੂੰ ਰਾਖੀ ਵਾਸਤੇ ਛੱਡ ਕੇ ਗਏ ਤੇ ਕਹਿ ਤੈਨੂੰ ਹੋਰਨ ਮਾਰਿਆ, ਸੁਣਿਆ ਨਹੀਂ ਹੈ? ਓਏ ਓ ਸ਼ੇਰੂ, ਦੇਖ ਲੈ ਓਏ, ਤੈਨੂੰ ਰਾਖੀ ਵਾਸਤੇ ਰੱਖ ਕੇ ਤੇ ਆਰਾਮ ਤੇ ਬੈਠਿਆ ਤੂੰ ਪਿੱਛੇ ਹੈ ਸ਼ੇਰੂ।
ਪੱਖੇ ਮੈਂ ਬੈਠਿਆ।
ਛਾਲ ਮਾਰੇਗਾ। ਹਾਂ,
ਦੇਖ ਲੈ, ਕਹਿ ਤੇ ਪਲੰਗ ਗਿਆ, ਬੈਠਿਆ ਉਰੇ ਆਰਾਮ ਤੇ।
ਉਹ ਉਹ ਇਹ ਪੱਟੀ ਸੁੰਗਰੇ
ਓ ਇਹ ਪੋਟੀ ਸੁਣ ਗਈ।
ਹਾਏ ਹਾਏ ਹਾਏ, ਸੱਚੀ ਗੱਲ ਹੈ, ਸੁਣ ਕਰਿਆ ਮੋਟੀ।
ਆ ਚਿੱਟੇ ਨਹੀਂ ਹੈ ਉਹ ਇਹ ਲੰਬੀ ਲੰਬੀ ਲੱਤਾਂ।
ਉਹ ਬਾਪੂ ਜੀ ਨਸਲ ਕੇ ਹੈ, ਬੁੱਲੀ ਨਸਲ ਹੈ ਬੁੱਲੀ।
ਇਹਦਾ ਅੱਗੇ ਦੇਖ, ਮੈਂ ਦੋ ਲਿਆ ਰਿਹਾ।
ਬਾਪੂ ਜੀ,
ਲੈ
ਹਾਂ, ਦੋ ਲਿਆ ਰਿਹਾ ਉਦਮ।
ਬੀਟਲ ਬੱਕਰੀ
ਉਹ ਬਾਪੂ ਜੀ ਬੁੱਲੀ ਨਸਲ ਹੈ। ਡੇਢ ਡੇਢ ਲੱਖ ਦਾ ਇੱਕ ਕੁੱਤਾ, ਡੇਢ ਲੱਖ ਦਾ ਇੱਕ ਕੁੱਤਾ ਹੈ ਬੁੱਲੀ ਨਸਲ।
ਛੇ ਹਜ਼ਾਰ ਦਾ ਪਤਾ ਨਹੀਂ ਠੀਕ ਹੈ ਜੋੜਾ ਲਿਆ।
ਲੈ ਕੇ ਆਵੇਂਗੇ, ਲੈ ਕੇ ਆਵੇਂਗੇ।
ਉਹ ਨੰਬਰ ਲਿਆ ਗੁਲਾਮ
ਉਹਨਾਂ ਦੇ ਘਰੇ ਨਾ ਕੁੱਤੇ ਸੀਗੇ ਹਨਾ, ਛੋਟੇ ਛੋਟੇ ਕਤੂਰੇ ਸੀਗੇ। ਉਦੋਂ ਕਹਿੰਦਾ ਨਾ ਮੈਂ ਲੈ ਕੇ ਆਣਾ, ਉਹਦੇ ਦੋ ਚੱਕੇ ਐ ਹੱਥਾਂ 'ਚ, ਉਹ ਦੋਵਾਂ ਨੇ ਪਿਚਕਰੀ ਕਰਦੀ।
ਲਿਆ ਹੁਣ।
ਉਦਮ ਕੀ ਕਮੀਜ਼ ਕੇ ਉੱਪਰ।
ਬੰਦ ਕਰੀ, ਰੱਖੀ।
ਮੈਨੂੰ।
पता कुत्ते की बातें करनी है, कुत्ता नहीं लेके आना।
ਲੈ ਕੇ ਆਉਂਗੇ, ਲੈ ਕੇ ਆਉਂਗੇ, ਦੋ ਲੈ ਕੇ ਆਉਂਗੇ ਆਪਾਂ। ਆਪਾਂ ਪਿੰਜਰਾ ਬਣਾ ਲੈਣਾ ਤਾਕੜਾ।
कोई बात नहीं, कुत्ता ना लेके आओ, पच्ची के एक है, ਪੰਜਾਹ ਹਜ਼ਾਰ ਕਢਾ ਲੈਣਾ।
ਸੁਣ ਲਓ, ਪੰਜਾਹ ਹਜ਼ਾਰ ਕਢਾ ਲੈਣਾ ਖਾਤੇ ਮੈਂ, ਪੰਜਾਹ ਹਜ਼ਾਰ ਪਾ ਦਿਓ ਫਿਰ। ਇਹ ਤਾਂ ਸ਼ਰਤਾਂ ਤਾਂ ਐਡੀ ਐਡੀ ਰੱਖਾ ਹੈ। ਹੈ ਓਏ
ਮੇਰੀ ਤਾਂ ਛੋਟੀਆਂ ਹੋ ਗਈਆਂ।
ਹੈ ਬੱਸ ਉਤਰ ਗਈ। ਭਗਵੰਤ ਮਾਨ ਆਇਆ, ਮੱਥਾ ਟੇਕ ਰਿਹਾ, ਉਹਨੂੰ ਬੋਲੀ ਜਾ ਰਹੀ ਇਹ ਤਾਂ ਰੱਬ ਤਾਂ ਫਿਰ ਇੱਧਰ ਹੈ, ਤੂੰ ਇੱਧਰ ਨੂੰ ਮੂੰਹ ਕਰੀ ਮੱਥਾ ਟੇਕ ਰਿਹਾ।
ਹੋਏ, ਕਿਆ ਕਹਿ ਰਹੇ ਪਾਪਾ ਲੋਕ ਟਰੱਕ ਉਲਟਿਆ ਵਾ।
ਆ ਜਾ, ਇਹ ਦੇਖ ਰਹਾ ਅੰਕਲ ਉਰੇ ਬੈਠ ਗਿਆ।
ਕਹਿ ਮੇਰੀ ਨਾਨੀ ਸੁਣਦੀ ਹੋਣੀ, ਕਹਿ ਬਾਏ ਨਾਨੀ, ਨਾਨੀ ਨੂੰ ਸਤਿ ਸ਼੍ਰੀ ਅਕਾਲ ਕਰਦੇ।
ਓਏ ਖੜਾ ਹੋ, ਉਹ ਦੇ ਉਰੇ ਆ ਜਾ, ਉਰੇ
क्या पता ਨਾਸ ਦੇਖੇ।
ਆ ਜਾ, ਉਰੇ
ਨਾ ਨਾ ਦੇਖੀ ਕਰਦੇ ਪੁੱਤ।
ਮਾਸੀਆਂ ਦੇਖਾਂ।
ਫੇ ਮਾਸੀਆਂ ਨੂੰ ਸਤਿ ਸ੍ਰੀ ਅਕਾਲ ਕਰਦੇ।
ਹੱਥ ਤੇ ਚੱਕ।
ਮੇਰੇ ਸਾਰੇ
ਆ ਜਾ ਉਰੇ ਆ।
ਆ ਜਾ।
ਨਾਨਕਿਆਂ ਨੂੰ ਸਤਿ ਸ੍ਰੀ
ਕਿ ਸਾਰੇ ਨਾਨਕੇ ਸਤਿ ਸ੍ਰੀ ਅਕਾਲ।
ਸਾਰੇ ਹੀ ਦੇਖਾਂ।
ਆ ਪਿੱਛੇ
ਹਾਂ ਕਬੂ ਦੇਖੀ ਕਿੰਨੀ ਸ਼ਾਂਤ ਹੋਈ ਖੜੀ ਹੈ।
ਉਹ ਨਹੀਂ ਆਉਂਦਾ ਬੋਲਣਾ।
ਯਾਰ ਪਤਾ ਨਹੀਂ ਹੈ ਤਾਂ ਕਿਸੇ ਦਾ
ਹੈਂ ਕਬੂ,
ਨਾਨੀ ਮੇਰੀ ਪਿਆਰੀ, ਜੇ ਤੂੰ ਵੀਡੀਓ ਦੇਖਦੀ ਮੈਂ ਤੈਨੂੰ ਸਤਿ ਸ਼੍ਰੀ ਅਕਾਲ।
ਪਿੰਡ ਕਾ ਕੁੱਤਾ
ਉਹ ਪੱਕਾ
ਇਹ ਤਾਂ ਖੇਤਾਂ ਮਾ ਵੀ ਮੋਟਰਸਾਈਕਲ ਕੇ ਪਿੱਛੇ ਬੈਠ ਗਿਆ ਤਾਂ
ਨਾਨੀ ਮੇਰੇ ਸਤਿ ਸ੍ਰੀ ਅਕਾਲ।
ਕਬੂ ਨੇ ਨਹੀਂ ਕਰੀ।
ਮੋਟਰਸਾਈਕਲ ਕੇ ਪਿੱਛੇ ਫਿਰ ਵੀ ਬੈਠ ਨਹੀਂ ਹੋਇਆ, ਫਿਰ ਗਿਰ ਗਿਆ ਪਰਾਂ ਨੂੰ
ਅੱਛਾ,
ਕਬੂ ਆ ਜਾ, ਆ ਜਾ ਪੁੱਤ, ਕਾਹਦੇ
ਤੇ ਗਹਿਲੇ ਆਇਆ ਤੁਰਕਾ।
ਨਾ ਪਹਿਲੇ ਆਇਆ ਹੁਣ ਮੈਂ ਕਣਕ ਪਾ ਰਹੀ ਦੇਖੇ ਤੇ
ਸੁਸਤੇ ਤੂੰ?
ਤੂੰ ਬੋਲੇ ਕਾਤੇ
ਧੱਕੇ ਜਾਂਦੇ।
ਅੱਜ ਫੁੱਫੂ ਦਾ ਵੀ ਉਹ ਹੈ ਗੁੱਸਾ।
ਸੁੱਤੇ ਜਦੀ ਖੜਾ ਹੋ ਗਿਆ ਛਾਲ ਮਾਰ ਕੇ।
ਕਿਸ ਤੇ?
ਅੱਜ ਤਾਂ ਫੁੱਫੜ ਦੇ ਵੀ ਗੁੱਸਾ ਹੈ। ਫੁੱਫੜ ਦਾ ਫੋਨ ਆਇਆ ਤਾਂ ਕਹਿ ਰਹੀ ਮੈਂ ਤੇ ਗੁੱਸਾ, ਤੂੰ ਆਂਦਾ ਨਹੀਂ।
ਫਿਰ ਸਹੀ ਗੱਲ ਹੈ, ਫੁੱਫੜ ਮਾਰਾ ਆਂਦਾ ਨਹੀਂ ਹਨਾ, ਸਹੀ ਗੱਲ ਹੈ। ਕਹੋ ਕਹੋ ਫੁੱਫੜ ਨੂੰ।
ਉਹ ਉਸਨੂੰ ਭੌਂਕ ਰਿਹਾ।
ਆਇਆ ਵਾ ਹੁਣ ਤਾਂ।
ਕਹਿੰਦਾ ਵੀ ਹੁਣੀ ਆਵਾਂ, ਕਹਿੰਦਾ ਹੁਣੀ ਆਵਾਂ, ਫਿਰ ਕਹਿੰਦੀ ਆ ਜਾ।
ਹੂੰ ਕਿ ਕਮਾ ਕੇ ਲੈ ਕੇ ਆਵਾਂ ਨੂੰ
ਹਾਂ, ਬੁਲਾ ਲਓ, ਘੁਮਾ ਲਿਆਊਗਾ ਤਾਂ ਆ ਰਿਹਾ ਹੱਥ ਵਿੱਚ।
ਹੂੰ ਜਾਂ ਅੰਬਾਲੇ ਚਲਾ ਜੱਗੀ ਸਿਟੀ ਸੈਂਟਰ ਪੇ।
ਤਨ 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 ਤਨ।
ਅੰਬਾਲੇ ਜੱਗੀ ਸਿਟੀ ਸੈਂਟਰ ਮੈਂ
ਅੰਬਾਲੇ ਬਾਰ ਮੈਂ ਜਾਈ ਪਹਿਲਾਂ ਘਰ ਮੈਂ ਤਾਂ ਆਲਿਆ, ਤੂੰ ਅੰਬਾਲੇ ਜਾ ਰਹੀ ਹੈ, ਤੂੰ ਉਰੇ ਆਂਦੀ ਨਹੀਂ।
ਸਾਰੇ ਆਂਦੇ ਥਮੇ ਦਸ ਦਸ ਕੁੱਤੇ ਪਾਲੇ ਵੇ, ਇੰਨੇ ਇੰਨੇ ਕੁੱਤੇ।
ਗਿਣਤੀ ਨਹੀਂ ਆਂਦੀ ਹੈਗੀ। ਤਿੰਨ ਕੁੱਤੇ ਆ।
ਓਏ ਡੌਗ ਹਾਊਸ ਬਣਾ ਲਓ।
ਹਜੇ ਪੰਜ ਪੰਜ ਹੋ ਜਾਏਂਗੇ, ਦੋ ਹੋਰ ਲੈਣੇ ਆ।
ਐਂ ਕਰੋ, ਉੱਪਰ ਨਾ ਉੱਪਰ ਥੰਮੇ ਰਹਿੰਦੇ ਤਾਂ ਨਹੀਂ।
ਏਡੇ ਏਡੇ ਕੇ
ਨਾ।
ਨਾ।
ਉੱਪਰ ਮਾਰੇ ਕੰਨੀ ਨੂੰ ਨਾ ਬਹੁਤ ਬੜੀ ਕੰਧ ਬਣਾ ਦੋ, ਕੁੱਤਿਆਂ ਕੀ ਨਾ ਜਾ ਸਕੇ।
ਹੂੰ। ਥਾਰੇ ਕੋਠ ਨਹੀਂ ਨਹੀਂ ਉਹ ਤੇ ਨਹੀਂ ਨਹੀਂ
ਲੈ ਪੈਸੇ ਦੇ, ਲੈ ਪੈਸੇ ਦੇ, ਲੈ ਪੈ ਨਾ ਨਾ ਕੰਧ ਬਣਾ ਦੇਂਗੇ, ਚਾਹੇ ਉੱਪਰ ਕਾਰੇ ਬਣਾ ਦੇ। ਲੈ ਪੈਸੇ ਦੇ, ਪੈਸੇ ਦੇ। ਥਾਰੇ ਥਾਰੇ ਕੋਠੇ 'ਤੇ ਬਣਾਣੀ ਹੈ, ਪੈਸੇ ਦੇ।
ਮੈਂ ਥਾਰ ਮੈਂ ਕਦ ਕਿਹਾ ਮਾਰੇ ਕੋਠੇ ਪਾ ਬਣਾਉਣੀ? ਮੈਂ ਕਿਹਾ ਥਾਰੇ ਕੋਠੇ।
ਚੱਲ ਇੱਧਰ ਹੀ ਬਣਾਣੀ ਸਕੀਮ ਤੂੰ ਦੇ, ਪੈਸੇ ਦੇ, ਪੈਸੇ ਵੀ ਤੂੰ ਦੇ ਦੇ।
ਮੈਂ ਕਾਹਦੇ ਤੋਂ ਵੈਸੇ ਆ ਗਿਆ ਡੈਡੀ ਵੀ।
ਐਦਾਂ ਨਹੀਂ ਕਹਦੇ ਤੈਨੂੰ ਮੈਂ ਪਾਕਟ ਮਨੀ ਮਿਲੀ, ਮੈਨੂੰ ਵੀ ਸੂਟ ਦਵਾ ਲਿਆ ਕਹਦੇ।
ਕਿਸ ਨੂੰ? ਇਸ ਨੂੰ?
ਹਾਂ ਹਾਂ
ਹੈਂ? ਓਏ ਪਾਕਟ ਮਨੀ ਨਾ ਪਾ, ਭੈਣ ਨੂੰ ਵੀ ਦੱਸ ਦਿਆ ਕਰ।
ਹਾਂ ਹਾਏ ਉਹ ਵੀ ਲੈ ਲੈ ਕਰੇਗੀ।
ਇਹ ਪਾਕਟ ਮਨੀ ਕੇ ਪੈਨ
ਪੈਰ ਮੈਂ ਥੋੜੀ ਆਈ ਜਾਊਂਗਾ।
ਕਹਿ ਰਹੀ ਭੈਣ ਨੂੰ ਵੀ ਦੱਸ ਦੇ ਕਰ।
ਯੋ ਯੋ ਹੈ ਨਾ ਤਨਵੀਰ।
ਗੱਡੀ ਭਰ ਕੇ ਸੌ ਗਈ ਆਈਏ।
ਸਕੂਲ ਵਾਲੇ ਦੋਨੇ ਜੋੜੀਆਂ ਚਿੱਟੇ ਵੀ ਕਾਲੇ ਵੀ।
ਫਿਰ ਮੈਂ ਵੀ ਤਾਂ ਉਹਦੇ ਫਿਰ ਮੈਂ ਵੀ ਤਾਂ ਉਹਦੇ ਅੱਜ ਜਾ ਰਿਹਾ ਅੱਜ ਮੋਟਰਸਾਈਕਲ ਪਰ ਜਾ ਰਿਹਾ ਨਾ, ਉੱਥੇ ਸੜਕ ਗਿੱਲੀ ਦੀ, ਪਾਪਾ ਉਤਰੇ, ਪਾਪਾ ਕਹਿੰਦੇ ਚੱਲ ਅੱਗੇ ਕੱਢ।
ਨਾ ਮੈਂ ਕੀ ਕਰਾਂ? ਨਾ ਮੈਂ ਕੀ ਕਰਾਂ?
ਉਹ ਕੱਢ ਰਿਹਾ, ਉਹ ਮੈਂ ਭੁੱਲ ਗਿਆ ਵੀ ਨੀਚੇ ਪਾਣੀ ਦਾ, ਉਹ ਮੈਂ ਗਲਤੀ ਦੇ ਨੀਚੇ ਪੈਰ ਰੱਖ ਲਿਆ। ਉਹ ਫਟਾਫਟ ਉਤਰ ਗਿਆ, ਨੀਚੇ ਵਾਲੀ ਸਾਈਡ ਮਿੱਟੀ ਲੱਗ ਗਈ। ਅਰੇ ਬਹੁਤ ਗੰਦੇ ਹੋ ਗਏ ਬੂਟ ਨੀਚੇ ਤੇ, ਉਹ ਦੇਖ ਲੈ, ਉਹ ਦੇਖ ਲੈ, ਉਹ ਦੇਖ ਲੈ, ਇਸ ਨੂੰ ਧੋ ਦਿਓ। ਨੀਚੇ ਤੇ ਚਮਕ ਰਹੇ ਉਹ ਧੱਗੀ ਕੱਢ। ਸ਼ੇਰੂ ਆ ਜਾ, ਅੰਦਰ ਵੜ ਜਾ।
ਆਹੋ, ਉਦੋਂ ਕੇ ਬੈੱਡਾਂ ਪਰ ਬੈਠ ਜਾ ਜਿੱਥੇ ਉਦੋਂ ਬੈਠੇਗਾ।
ਮੈਂ ਦੂਸਰੇ ਬੈੱਡ 'ਤੇ ਪੈ ਜਾਵਾਂਗਾ।
ਆਹੋ, ਚਲਾਕ ਨਾ ਬਹੁਤਾ ਬਣੇਗਾ ਤੂੰ।
ਬੰਦਾ ਨਹੀਂ ਮੈਂ ਚਲਾ ਕੇ ਚਲਾ ਕੇ ਹੈ।
ਆਹੋ, ਚਲਾਕ ਹੀ ਚਲਾਕ ਹੈ ਹੀ ਹੈ। ਉਹ ਤਾਂ ਮੈਨੂੰ ਵੀ ਪਤਾ ਵੀ ਤੂੰ ਚਲਾਕ ਹੈ।
ਫਿਰ ਬੰਦ ਪਈ ਹੈ ਵੀਡੀਓ।
ਆ ਦੇਖ, ਆ ਬਲੈਕ ਵਾਲੀ ਤੇਰੀ ਟੀ-ਸ਼ਰਟ ਧੋਣੇ ਨੂੰ ਪਈ।
ਇਸ ਤਾਂ ਵਾਲੀ ਪਈ ਹੈ।
ਹਾਂ, ਵਾਈਟ ਵੀ ਧੋਣੇ ਵਾਲੀ ਆ। ਓਏ ਹਾਂ, ਨੋ ਫਾਰਮਰ ਨੋ ਫੁੱਟ ਦੋਨੇ ਧੋਣੇ ਵਾਲੀ ਆ। ਆ ਦੇਖ, ਚੱਲ ਓਏ ਬੈਠ ਜਾ ਕੇ ਉੱਥੇ ਆਪਣੀ ਜਗ੍ਹਾ ਪਰ ਚੱਲ। ਦਿਨ ਚ ਤਾਂ ਨਾ ਬਹੁਤ ਹਵਾ ਚੱਲਦੀ ਹੁੰਦੀ ਹੈ। ਹੁਣ ਆਰਾਮ ਨਾਲ ਪੌੜੀਆਂ ਨੀਚੇ ਜਾ ਕੇ ਬਹਿ ਜਾਊਗਾ, ਸਾਰੀ ਰਾਤ ਬੌਂ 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 ਕਰੀ ਜਾਊਗਾ। ਤੂੜੀ ਵਾਲੇ ਕੱਪੜੇ ਆ। ਹਾਂ,
ਇਹ ਸ਼ੁਰੂ ਇਹ ਜੰਪ ਦੇਖ ਰਹੀ ਨਹੀਂ ਹੈਗੀ, ਗੱਡੀ ਰੋਕ ਕੇ ਉਤਰਨ ਰੋਕ ਕੇ ਦੇਖ ਰਿਹਾ।
ਮੈਂ ਪਾਪਾ ਕੋਲੋਂ ਦਵਾ ਕੇ ਆਵਾਂ ਪਾਣੀ।
ਇਹ ਕੋਲ ਆਇਆ, ਉਹ ਭੱਜ ਗਿਆ।
ਆ ਚੱਲੀ, ਉਹ ਪੈਪ ਚੱਕ ਕੇ ਲੈ ਕੇ ਜਾਣਾ। ਆ ਜਾ, ਉੱਡ ਜੇਗੀ ਨਹੀਂ ਤੂੜੀ।
ਨਹੀਂ ਲੜेंगे। ਆ ਗਿਆ ਟੋਮੀ, ਟੋਮੀ ਆ ਗਿਆ, ਉਹ ਭੱਜ ਗਿਆ।
ਇੱਕ ਹੋਰ ਪੈਪ ਤਾਂ ਇਹਦੇ ਮੂਹਰੇ, ਉਹ ਕਿੱਥੇ ਗਿਆ? ਉਹ ਪਿਆ ਗਿਆ ਮੈਨੂੰ ਲੱਗਾ ਨਾ।
ਚਲੋ ਜੇ ਦੇਖੀ।
ਹਾਂ,
ਇੱਕ ਪੈਪ ਦਾ ਕੇ ਮੂਰੇ, ਉਹ ਕਿੱਥੇ ਗਿਆ? ਓਹੋ,
ਇੱਟ ਕੇ ਨੀਚੇ ਫਸ ਗਏ, ਖੜ ਜਾ।
ਇੱਕ ਕੇ ਨੀਚੇ ਨਹੀਂ ਫਸਿਆ, ਤੂੰ ਦੱਬਿਆ।
ਪੈਰੋਂ ਫਸ ਗਿਆ ਟੰਮੀ ਪੈਰ ਦੇਖ।
ਉਹ ਖੜਦਾ ਨਹੀਂ।
ਹੁਣ ਤਾਂ ਇਸਮੇਂ ਫਸੇਗਾ।
ਓਏ ਆ ਲੱਛਣ, ਤੂੰ ਵੀਡੀਓ ਬਣਾ ਉਸਕੀ। ਦੇਖੀ ਕਿਆ ਕਰ ਰਿਹਾ ਟੌਮੀ, ਮੈਨੂੰ ਪੈਪ ਨਹੀਂ ਲਿਆ ਕੇ ਫੜ ਲਿਆ ਮਮਾ। ਟਾਮੀ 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 ਟਾਮੀ, ਦੇਖੀ ਲੱਛਣ,
ਉਹ ਚੜ ਗਿਆ ਤੂੜੀ ਕੇ ਉੱਪਰ।
ਲੱਛਣ ਲੱਗੇ ਆਇਆ।
ਉਹ ਆ ਰਹੇ, ਇੱਕ ਮਿੰਟ ਰੁਕ ਜਾ।
ਇਹਦੇ ਉਦਮ ਨੇ ਫੜ ਲਿਆ। ਉਹ ਦੇਖੋ, ਉਹ ਦੇਖੋ, ਉਹ ਦੇਖੋ।
ਬੈਗਰ ਵਾਲਿਆ।
ਦੇਖੀ ਹੁਣ ਮੇਰੇ ਕਿੱਥੋਂ ਚੜੂੰਗੀ। ਮੇਰੇ ਪ੍ਰਾਹੁਣੇ ਹੀ ਕੰਮ ਦੇਖ ਲਓ, ਮੈਨੂੰ ਤੋੜੀ ਕੱਢਣਾ।
ਮੇਰੇ ਤਾਂ ਬੂਟਾਂ ਮਾ ਵੀ ਤੂੜੀ ਵੜ ਗਈ, ਜਰਾਬਾਂ ਮਾ ਵੀ ਵੜ ਗਈ।
ਤੂੰ ਉੱਥੇ ਖੜ ਜਾ। ਆਹੋ,
ਲੈ ਮੈਂ ਵੀ ਆਏ ਜਾਵਾਂ ਫਿਰ ਪੰਗਾ ਲੈ ਵੱਲੋਂ।
ਉਦਮ ਕਿਆ ਆਇਆ? ਆਹ ਉੱਥੇ ਹੀ ਖੜ।
ਅਮਨ ਸਿੱਧਾ ਕਰਾ ਲੈ ਵੈਸੇ ਇਸਕਾ ਪੈਪ ਵੀ ਆਤਾ ਇਸਕਾ ਕਰਨਾ। ਇਹ ਦੇਖ ਲੰਬਾ।
ਨਹੀਂ, ਸਾਰਾ ਕੁਝ ਕਰੂੰ, ਖੜ ਜਾ।
ਟੋਮੀ,
ਇੱਕ ਨਾ ਟੋਮੇ ਜਿਹੇ ਨੇ ਪਾ ਲਿਆ ਦਾ ਪੰਗਾ ਆ। ਹੋਰ ਕੀ ਆਇਆ? ਉਹ ਛੜਿਆ ਆ।
ਉਹ ਆ ਗਏ ਸ਼ੇਰੂ, ਟੱਪ ਮਾਰੇ ਪਾਣੀ ਪੀ ਰਿਹਾ। ਮਮਾ, ਮੈਂ ਕੀ ਕਰਾਂ ਹੁਣ?
ਕਰਨਾ ਗਿਆ ਤੇ ਤੂੰ ਮੰਮਾ ਕੇ ਪਿੱਛੇ ਪਿੱਛੇ
ਮੈਨੂੰ ਵੀ ਲਿਆ ਕੇ ਦੇ ਮੇਰੇ ਬੂਟ,
ਨਾ, ਮੈਂ ਨਹੀਂ ਲਿਆ ਦਿੰਦੀ ਹੁਣ।
ਲੈ ਲੰਬਾ ਕਰਕੇ ਉੱਥੇ ਦੇਖ।
ਮੇਰੇ ਬੂਟ ਖਰਾਬ ਕਰ ਦੇ। ਮੰਮਾ, ਲੈ ਫੜ।
ਇਹ ਲੱਛਣ ਕਰਨੇ ਬਾਕੀ ਰਹਿ ਗਏ। ਚੱਲ ਪਾਸ ਮੈਂ ਤਾਂ ਉਰੇ ਆ ਗਏ, ਮੈਂ ਚੱਪਲਾਂ ਵੀ ਨੀ ਨਿਕਲਣੀਆਂ।
ਬਾਰਾਂ
ਕਹਿ ਤਾਂ ਰਹੇ ਆ। ਲੈ ਉਹ ਥਾਰੇ ਘਰ ਰਾਤ ਔਲੇ ਨਹੀਂ ਪਏ, ਮਾਰੇ ਘਰ ਰਾਤ ਔਲੇ ਪੈ ਗਏ ਤੇ।
ਪੁਰਾਣੇ ਦਾ ਘਰ ਕਿੱਥੇ ਹੈ? ਤੇਰਾ ਘਰ ਕਿੱਥੇ ਹੈ? ਨਾ ਇੰਗਲੈਂਡ।
ਨਾ ਮਾਰੇ ਘਰ ਤਾਂ ਔਲੇ ਪੈ ਗਏ ਤੇ।
ਇਹ ਕੈਨੇਡਾ ਮਾ, ਤੂੰ ਇੰਗਲੈਂਡ ਮਾ ਭੂਆ।
ਹੋਰ ਮਾਰੇ ਘਰ ਮੈਂ ਤਾਂ ਔਲੇ ਪੈ ਗਏ ਤੇ ਰਾਤ। ਕਹਿ ਰਹੀ ਹੋ ਕਹਿ ਰਹੀ ਤੂੰ ਹੀ ਤਾਂ ਕਰਤਾ ਔਲੇ ਪੈ ਗਏ।
इसके बाद के पीछे मैं गई, ਮੈਨੂੰ ਕੀ ਪਤਾ ਜੇ ਬੋਲ ਤੇ ਏਸੀ ਨਾਲ ਟੱਕਰ ਰਹੇ ਬੋਲ ਤੇ ਚੌਵੀ ਘੰਟੇ ਏਸੀ ਤੇ ਚਲਾ ਕੇ ਰੱਖਣਾ।
ਪਤਾ ਕਿਆ ਹੋਇਆ? ਏਸੀ ਲਾ ਕੇ ਮੈਨੂੰ ਤਾਰ ਤੇ ਲੈ ਜਾ। ਹੁਣ ਦੇਖੀ ਮੇਰੀ ਚੱਪਲਾਂ ਵੀ ਗੜਵਾਤੀਆਂ, ਆਪ ਆਰਾਮ ਤੇ ਉਤਰ ਗਿਆ।
ਤੈਨੂੰ ਮੋਢਿਆਂ 'ਤੇ ਚੱਕ ਕੇ ਲੈ ਜਾ। ਉਤਰਿਆ ਹੁਣ ਉਤਰਾ ਚੜੀ ਉਤਰਾ ਉਤਰਿਆ।
ਕੋਈ ਨਹੀਂ, ਕੋਈ ਨਹੀਂ ਬੁੱਗੇ, ਕੋਈ ਨੀ।
ਇੱਕ ਚੱਪਲ ਤਾਂ ਨਹੀਂ ਪਈ।
ਨਾ, ਆਮਣ ਤਾਂ ਪਾਈ ਫਿਰ ਰਹੀ ਹੈ। ਪਤਾ ਕਿਆ ਹੋਇਆ? ਏਸੀ ਨਾ ਖੁੜ ਖੁੜ ਲੱਗ ਗਿਆ ਕਰਨ ਸਵੇਰੀ ਸਵੇਰੀ। ਮੈਂ ਕਿਹਾ ਉਦਮ ਏਸੀ ਨੂੰ ਕਿਆ ਹੋ ਗਿਆ? ਇਹ ਕੁਛ ਨਹੀਂ ਹੋਇਆ, ਕਹਿ ਰਿਹਾ ਕੁਛ ਨਹੀਂ ਹੋਇਆ, ਔਲੇ ਪੈਣ ਲੱਗ ਗਏ।
ਕੱਲ ਕੇ ਹੁਣ ਮੈਂ ਸੀ ਉੱਠ ਕੇ ਬੰਦ ਕਰਿਆ ਤਾ।
ਕਹਿ ਰਿਹਾ ਮੈਂ ਏਸੀ ਬੰਦ ਕਰ ਦਿਆਂ। ਮੈਂ ਸਵੇਰੇ ਉੱਠੀ, ਹਮੇ ਲੇਟ ਉੱਠੇ ਸਵੇਰੇ ਸੁਬਹ, ਵੀ ਚੱਲ ਮੌਸਮ ਠੰਡਾ ਹੋ ਗਿਆ, ਆਰਾਮ ਤੇ ਉੱਠੂੰਗਾ। ਕਹਿ ਰਿਹਾ ਮੈਂ ਕਿ ਮੈਂ ਬਾਹਰ ਨਿਕਲੀ, ਮੈਂ ਕਿਹਾ ਮੌਸਮ ਤਾਂ ਠੰਡਾ ਹੈ, ਦੇਖਿਆ ਬਾਹਰ ਕੁਛ ਵੀ ਨਹੀਂ।
ਦੇਖੀ ਪਾਣੀ ਆਇਆ ਹੁਣ।
ਉਦੋਂ ਮੈਂ ਕਿਹਾ ਔਲੇ ਕਿੱਥੇ ਪਏ ਤੇ?
ਦੇਖੀ ਆਇਆ ਪਾਣੀ।
ਨਹੀਂ, ਖਾਂਗਾ ਨਹੀਂ ਦਿੰਦਾ ਇਸ ਨੂੰ। ਇਹਨਾਂ ਨੂੰ ਉਰੀ ਰੱਖ ਅੰਦਰੇ ਬਾੜ ਕੇ ਤੇ ਮੂਰੇ ਮੂਰੇ ਹੋ ਲੂੰਗੇ।
ਇਸ ਤੇ ਡਰਾ ਇਸ ਕੁੱਤੇ ਦੇ
ਹਾਂ।
ਤੇ ਗੇੜਾ ਨਹੀਂ ਪੈਣਾ ਹੁੰਦਾ ਸਾਲਾ।
ਕਿਆ ਨਾਂ ਰੱਖਿਆ ਤੁਮਨੇ?
ਸ਼ੇਰੂ
ਪੂਰਾ
ਉਹਦੇ ਭੂਆ ਉਹ ਗਿਰ ਗਿਆ, ਉਹ ਪੂੰਛਾਂ ਮਾਰੇ ਭੂਆ ਦੇਖ।
ਚੈਰੀ ਚੈਰੀ ਬਣ ਗਿਆ ਤਾਂ।
ਦੇਖ ਲੈ।
ਇਹ ਕਿਸੇ ਦਾ ਰੱਖਿਆ ਵਾ ਕੁੱਤਾ ਹੈ ਬਾਈ ਹਨਾ।
ਓਏ,
ਹਾਂ ਦੇਖੀ ਹੁਣ ਆ ਲੜ ਰਹੇ ਆ ਵੀ ਤੂੰ ਉਹਦੇ ਕੋਲ ਕਿਉਂ ਚੜਿਆ।
एक्टिवा लेवा, उसमें बैठा करेगा।
ਹਾਂ।
एक्टिवा के ऊपर बैठेगा।
ਚੈਰੀ ਐ ਨਹੀਂ ਜਾਂਦੀ ਹੁੰਦੀ ਤੇ ਇਹਦੇ ਡੈਡੀ ਕੋਲ।
ਹਾਂ
ਪਾਪਾ ਪਿੱਛੇ ਵਾਲੀ ਸੀਟ 'ਤੇ ਬਿਠਾ, ਪਾਪਾ ਪਿੱਛੇ ਵਾਲੀ ਸੀਟ 'ਤੇ।
ਇਹ ਟੂ में बैठना ਸਿਖਾਉਣਾ ਟਰੈਕਟਰ ਕੇ।
ਪਾਪਾ ਪਿੱਛੇ ਵਾਲੀ ਸੀਟ 'ਤੇ।
ਦੇਖੀ ਦੇਖੀ ਦੇਖ ਦੇ, ਲਾਲੀ ਗਿਆ ਨਾ ਪਿੱਛੇ, ਲਾਲੀ ਕੇ ਪਿੱਛੇ ਪਿੱਛੇ ਜਾਊਗਾ।
ਪਿੱਛੇ ਬਿਠਾ, ਪਿੱਛੇ ਬਿਠਾ ਉਧਰ। ਹਾਂ, ਹੋਰ ਉਦਮ ਤਾਂ ਇਹਨੇ ਸੁਣਦਾ ਹੀ ਨਹੀਂ।
ਆ ਦੇਖ, ਦੇਖ ਰਿਹਾ ਮੇਰਾ ਮਾਲਕ ਕਿੱਧਰ ਜਾ ਰਿਹਾ ਹੈ। ਇਹ ਇਹ ਆ ਗਿਆ,
ਤਾਂ ਨਹੀਂ ਬੈਠਣਾ।
ਦੇਖ ਰਿਹਾ ਹੈ। ਇਹ ਆ ਗਿਆ,
ਚੱਲ ਪਰ
ਇਹ
ਬਾਪੂ ਕੋਲ ਜਾ।
ਇਹ ਆ ਗਿਆ, ਆ ਗਿਆ।
ਹੁਣ ਨਹੀਂ ਆਉਂਦਾ। ਚੱਲ
ਸੀਨ ਦੇਖਣ ਵਾਲਾ ਹੈ।
ਖੜ ਜਾ,
ਆ ਗਿਆ, ਆ ਗਿਆ ਤਾਂ ਆਪੇ ਆ ਗਿਆ ਵੀ ਟਰੈਕਟਰ ਸਟਾਰਟ ਹੋ ਗਿਆ, ਆ ਗਿਆ।
ਖੜ ਜਾ, ਚੱਲ
ਵਿਚਾਰਾ ਖੜੇ ਦੇਖ ਰਿਹਾ, ਮੈਨੂੰ ਲੈ ਕੇ ਨਹੀਂ ਗਏ ਹੈਗੇ ਨਾਲ। ਹਾਏ ਹਾਂ, ਦੇਖੋ ਇੱਥੇ ਕੁੱਤਿਆਂ ਨੇ ਮਿੱਟੀ ਪੱਟੀ। ਇੱਥੇ ਬਹਿੰਦਾ ਹੋਣਾ ਕੋਈ ਨਾ ਕੋਈ ਪੱਕਾ, ਜਾਂ ਟੋਮੀ ਬਹਿੰਦਾ ਹੋਣਾ ਜਾਂ ਜੈਰੀ ਬਹਿੰਦਾ ਹੋਣਾ। ਦੇਖੋ ਕਿੰਨੀ ਮਿੱਟੀ ਪੱਟਤੀ ਇੱਥੇ। ਪਹਿਲਾਂ ਇਹਨਾਂ ਨੇ ਉਹ ਕੰਧ ਲਵੇ ਮਿੱਟੀ ਪੱਟੀ ਸੀਗੀ। ਕਹਿੰਦੇ ਆ ਹਾਏ ਦੇਖੀ, ਆੜੂ ਦਾ ਇਹ ਖਾਣ ਲੱਗ ਗਈਆਂ ਕਾਟੋਆਂ।
ਠਹਿਰ ਜਾ, ਪਾਪਾ ਆ ਗਿਆ ਤੇਰਾ, ਆ ਗਿਆ ਜੀ। ਤੂੰ ਤਾਂ ਖਾਈ ਪੀਣਾ ਕੁਛ ਉਹ ਪਿਆ ਜਾਂ ਮੜੀ ਪੈ ਜਾਂ ਸੀਨੇ ਤੇ ਬਿਠਾ ਲੈ। ਤੂੰ ਰਹਿਣ ਤੇ ਜਾਣਾ ਵੀ ਇਸ ਨੂੰ ਲੈ ਕੇ ਤੂੰ ਦਾ ਡਰ ਹੈ, ਕੁੱਤੇ ਦੇ ਡਰ ਕੇ ਤੈਨੂੰ ਨਹੀਂ ਉੱਡਣਾ।